ਗਰਮੀਆਂ ਦੀ ਸ਼ੁਰੂਆਤ ਨਾਲ ਹੀ ਸਿਹਤ ਵਿਭਾਗ ਅਲਰਟ ਹੋ ਗਿਆ ਹੈ, ਜਿਸ ਤਹਿਤ ਤਰਨਤਾਰਨ ਰੋਡ ਅਤੇ ਖਜ਼ਾਨਾ ਗੇਟ ਖੇਤਰ ਵਿੱਚ ਸਿਹਤ ਵਿਭਾਗ ਵੱਲੋਂ ਖਾਣ ਪੀਣ ਵਾਲੀਆਂ ਦੁਕਾਨਾਂ, ਡੇਅਰੀਆਂ ਅਤੇ ਢਾਬਿਆਂ ਤੇ ਅਚਾਨਕ ਰੇਡ ਕੀਤੀ ਗਈ ਅਤੇ ਸੈਂਪਲ ਭਰੇ ਗਏ। ਸਿਹਤ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਢਾਬਿਆਂ ਤੇ ਦੁਕਾਨਾਂ ਤੋਂ ਮਿਲਾਵਟ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਚੱਲਦਿਆਂ ਜਾਂਚ ਕਰਵਾਈ ਗਈ ਹੈ।
ਅੱਜ ਅਸੀਂ ਜਿਹੜਾ ਹੈ ਸਵੇਰੇ, ਕਿਉਂਕਿ ਗਰਮੀਆਂ ਸ਼ੁਰੂ ਹੋ ਗਈਆਂ ਤੋਂ ਮਿਲਕ ਐਂਡ ਮਿਲਕ ਪ੍ਰੋਡਕਟਸ ਦੇ ਵਿੱਚ ਅਡਲਟ੍ਰੇਸ਼ਨ ਦਾ ਖਦਸ਼ਾ ਰਹਿੰਦਾ ਹੈ, ਜਿਸ ਦੇ ਮੱਦੇਨਜ਼ਰ ਅਸੀਂ ਅੱਜ ਜਿਹੜਾ ਹੈ ਤਰਨਤਾਰਨ ਰੋਡ ਔਰ ਇੱਥੇ ਗੇਟ ਖਜ਼ਾਨਾ ਦੇ ਲਾਗੇ ਦੇ ਡੇਅਰੀਆਂ ਦੀ ਚੈਕਿੰਗ ਕੀਤੀ ਸੀ, ਜਿਸ ਵਿੱਚ ਅਸੀਂ ਦੁੱਧ, ਘਿਓ, ਪਨੀਰ ਦੇ ਸੈਂਪਲ ਜਿਹੜੇ ਹੈ ਉਹ ਕਲੈਕਟ ਕੀਤੇ ਆ। ਔਰ ਇਸ ਤੋਂ ਇਲਾਵਾ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ ਸਾਈਂ ਢਾਬੇ ਦੀ, ਤੋ ਅਸੀਂ ਅੱਜ ਇੱਥੇ ਹੁਣ ਸਾਈਂ ਢਾਬੇ ਦੇ ਉੱਤੇ ਆਏ ਹਾਂ ਔਰ ਇੱਥੇ ਅਸੀਂ ਦਹੀਂ ਔਰ ਕੜੀ ਪਕੌੜਾ ਔਰ ਘਿਓ ਦੇ ਜਿਹੜੇ ਇਹਨਾਂ ਦੇ ਵੀ ਸੈਂਪਲ ਇਕੱਤਰ ਕੀਤੇ। ਦੇਖੋ, ਗਰਮੀਆਂ ਦੇ ਵਿੱਚ ਜਿਹੜਾ ਸਾਡਾ ਮੇਨ ਕੰਸਰਨ ਹੋ ਜਾਂਦਾ, that is milk and milk product, because ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਥੋੜਾ ਮਿਲਕ ਐਂਡ ਮਿਲਕ ਪ੍ਰੋਡਕਟ the shortage ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਹੈ ਕਿ ਖਦਸ਼ਾ ਰਹਿੰਦਾ ਕਿ ਕੋਈ ਕਿਸੇ ਤਰੀਕੇ ਦੀ ਮਿਲਾਵਟ ਨਾ ਕਰੇ। ਇਸ ਤੋਂ ਬਾਅਦ ਜਿਹੜਾ ਸਾਡਾ ਹੁਣ ਮੇਨ ਕੰਸਰਨ ਹੈ ਉਹ ਆਈਸਕ੍ਰੀਮਸ ਨੇ ਔਰ ਜਿਹੜੀਆਂ ਵੀ ਜਿੱਦਾਂ ਲੱਸੀ ਹੋ ਗਈ, ਆਈਸਕ੍ਰੀਮ ਹੋ ਗਿਆ, ਜੋ ਗਰਮੀਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਪੀਣ ਵਾਲੀਆਂ, ਉਹਨਾਂ 'ਚ ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਨਾ ਕਰੇ। ਇਸ ਨੂੰ ਲੈ ਕੇ ਜਿਹੜਾ ਵਿਭਾਗ ਪੈਣੀ ਨਜ਼ਰ ਰੱਖੇਗਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਹੈ ਜਿਹੜੀ ਚੈਕਿੰਗ ਅਭਿਆਨ ਥੋੜਾ ਤੇਜ਼ ਕੀਤਾ ਜਾਏਗਾ।
ਸਿਹਤ ਵਿਭਾਗ ਦੀ ਟੀਮ ਵੱਲੋਂ ਅੱਜ ਢਾਬਿਆਂ ਅਤੇ ਡੇਅਰੀਆਂ ਦੇ ਉੱਪਰ ਚੈਕਿੰਗ ਕੀਤੀ ਗਈ। ਗੱਲਬਾਤ ਕਰਦਿਆਂ ਹੋਏ ਸਿਹਤ ਵਿਭਾਗ ਦੇ ਅਧਿਕਾਰੀ ਨੇ ਆਖਿਆ ਕਿ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਇਹ ਚੈਕਿੰਗ ਕੀਤੀ ਗਈ ਹੈ। ਉਹਨਾਂ ਨੇ ਨਾਲ ਹੀ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਜਿਹੜਾ ਖਾਣ ਪੀਣ ਦਾ ਸਮਾਨ ਹੈ ਉਹ ਆਪਣਾ ਢੱਕ ਕੇ ਰੱਖਣ, ਨਹੀਂ ਤਾਂ ਉਹਨਾਂ ਦੇ ਉੱਪਰ ਕੜੀ ਕਾਰਵਾਈ ਕੀਤੀ ਜਾਵੇਗੀ। Amritsar Fastway khabarnama ਜੀ, ਰਕੇਸ਼ ਕੁਮਾਰ।